ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਥਾਣਾ ਗੜਸ਼ੰਕਰ ਪੁਲਿਸ ਨੇ ਚੋਰੀ ਦੇ ਮੋਟਰਸਾਈਕਲਾਂ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਏਐਸਆਈ ਮਹਿੰਦਰਪਾਲ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਉਹਨਾਂ ਵੱਲੋਂ ਸਮੇਤ police ਪਾਰਟੀ ਗਸ਼ਤ ਦੌਰਾਨ ਸ਼ੱਕੀ ਪੁਰਸ਼ਾਂ ਦੇ ਸਬੰਧ ਦੇ ਵਿੱਚ ਬੰਗਾ ਚੌਕ ਗੜਸ਼ੰਕਰ ਮੌਜੂਦ ਸੀ, ਤਾਂ ਮੁਖਬਰ ਖਾਸ ਦੀ ਇਤਲਾਹ ਦਿੱਤੀ ਕਿ ਸਬਜਰ ਭੱਟ ਪੁੱਤਰ ਮੁਹੰਮਦ ਭੱਟ ਜੰਮੂ ਕਸ਼ਮੀਰ ਆਪਣੇ ਸਾਥੀ ਰਵੀ ਕੁਮਾਰ ਪੁੱਤਰ ਬਲਕਾਰ ਸਿੰਘ ਜ਼ਿਲ੍ਹਾ ਕਰਨਾਲ ਹਰਿਆਣਾ ਨਾਲ ਮਿਲ ਕੇ ਖਰੜ ਮੋਹਾਲੀ ਤੋਂ ਮੋਟਰਸਾਈਕਲ ਮਾਰਕਾ ਸਪਲੈਂਡਰ PB 27G 6664 ਚੋਰੀ ਕੀਤਾ ਹੈ। ਉਕਤ ਦੋਵੇਂ ਲੜਕੇ ਬਲਾਚੌਰ ਤੋਂ ਗੜਸ਼ੰਕਰ ਨੂੰ ਆ ਰਹੇ ਸਨ, ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਕਿ ਦੋਸ਼ੀਆਂ ਨੂੰ ਕਾਬੂ ਕਰਕੇ ਮੁਕੱਦਮਾ ਦਰਜ ਕੀਤਾ ਗਿਆ ਹੈ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਹਾਂ, ਕੱਲ੍ਹ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਨੌਜਵਾਨ ਹੈਗੇ, ਸਬਜਰ ਭੱਟ J&K ਤੋਂ ਹੈ ਤੇ ਰਵੀ ਕੁਮਾਰ ਹੈ, ਉਹ ਹਰਿਆਣੇ ਦਾ ਰਹਿਣ ਵਾਲਾ ਹੈ। ਇਹ ਗੜ੍ਹਸ਼ੰਕਰ 'ਚ ਟੈਂਪਰੇਰੀ ਤੌਰ ਤੇ ਕਿਸੇ ਦੇ ਕਿਰਾਏ ਦੇ ਮਕਾਨ ਤੇ ਰਹਿ ਰਹੇ। ਇਹਨਾਂ ਨੇ ਕੱਲ੍ਹ ਕੋਈ ਮੋਟਰਸਾਈਕਲ ਚੋਰੀ ਕੀਤਾ ਖਰੜ ਤੋਂ। ਉਹ ਚੋਰੀ ਕਰਕੇ ਉਹ ਗੜ੍ਹਸ਼ੰਕਰ ਸਾਈਡ ਨੂੰ ਆ ਰਿਹਾ ਹੈ, ਜਿਸ ਤੇ ਅਸੀਂ ਉਸ ਇਤਲਾਹ ਤੇ ਨਾਕਾਬੰਦੀ ਕੀਤੀ ਸੀਗੀ ਪਿੰਡ ਬਗਵਾਈ ਵਿਖੇ। ਨਾਕਾਬੰਦੀ ਦੌਰਾਨ ਜਿਹੜੇ ਇਹ ਦੋ ਨੌਜਵਾਨ ਉੱਧਰੋਂ ਆਏ, ਉਹਨਾਂ ਨੂੰ ਰੋਕਿਆ। ਉਹਨਾਂ ਨੂੰ ਚੈੱਕ ਕਰਨ ਤੇ ਉਹਨਾਂ ਕੋਲੋਂ ਜਿਹੜਾ ਮੋਟਰਸਾਈਕਲ ਹੈਗਾ PB 27G 6671 ਜਿਹੜਾ ਬਰਾਮਦ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 76 ਮਿਤੀ 1/5/24 ਅੰਡਰ ਸੈਕਸ਼ਨ 379, 411 IPC ਥਾਣਾ ਗੜ੍ਹਸ਼ੰਕਰ ਦਰਜ ਰਜਿਸਟਰ ਕਰਤਾ ਆ ਤੇ ਇਹਨਾਂ ਨੂੰ ਅੱਜ ਜਿਹੜਾ ਹੈਗਾ ਪੇਸ਼ ਅਦਾਲਤ ਕਰਕੇ ਇਹਨਾਂ ਦਾ police ਰਿਮਾਂਡ ਲਿਆ ਜਾਊਗਾ, ਤਾਂ ਕਿ ਇਹਨਾਂ ਕੋਲੋਂ ਹੋਰ ਕੀਤੀਆਂ ਵਾਰਦਾਤਾਂ ਬਾਰੇ, ਚੋਰੀਆਂ ਬਾਰੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਸਕੇ।
ਕੋਈ ਪਹਿਲੇ ਦਾ ਵੀ ਮਾਮਲਾ ਕੋਈ ਦਰਜ ਹੈ ਕੋਈ?
ਨਹੀਂ, ਇਹਨਾਂ ਦੇ ਖਿਲਾਫ ਹਾਲੇ ਤੱਕ ਕੋਈ ਨਹੀਂ ਆਈ ਹੈ, ਬਟ ਇਹਨਾਂ ਦੇ ਅਸੀਂ ਬੈਕਗ੍ਰਾਉਂਡ ਜਾਣਨ ਵਾਸਤੇ ਇਹਨਾਂ ਦੇ ਜਿਹੜੇ ਹੈਗੇ ਆ ਪਿਛਲੇ ਐਡਰੈਸ ਤਸਦੀਕ ਕਰਾਉਣ ਲਈ ਇਹਨਾਂ ਦੇ ਮੁਤਲਕਾ ਥਾਣਿਆਂ ਨੂੰ ਭੇਜਿਆ ਜਾ ਰਿਹਾ।